ਲਓ ਜੀ, ਬੜਾ ਅਗਰੈਸਿਵ ਘੋੜਾ ਮੇਲੇ 'ਤੇ ਵੇਖਣ ਨੂੰ ਮਿਲਿਆ, ਬੜੇ ਲੋਕਾਂ ਨੇ ਪਸੰਦ, ਖਿੱਚ ਦਾ ਕੇਂਦਰ ਬਣਿਆ ਪਿਆ ਇੱਥੇ। ਤੇ ਘੋੜਾ ਤੁਸੀਂ ਸਾਹਮਣੇ ਵੇਖ ਸਕਦੇ ਹੋ, ਫੇਸ ਕੁਆਲਿਟੀ, ਬਾਡੀ ਸਟਰਕਚਰ, ਬਹੁਤ ਵਧੀਆ ਬਾਡੀ ਸਟਰਕਚਰ ਹੈ ਇਹਦਾ, ਕੋਈ ਕਮੀ ਪੇਸ਼ੀ ਨਹੀਂ ਹੈਗੀ ਘੋੜੇ 'ਚ। ਸਟੱਡ ਸਰਵਿਸ ਵਾਸਤੇ ਲੈ ਕੇ ਆਏ ਮੇਲੇ ਤੇ, ਬਾਕੀ ਸ਼ੋਅ ਵਾਸਤੇ। ਤੇ ਬਾਈ ਕੋਲ ਪੂਰੀ ਡਿਟੇਲ ਪਤਾ ਕਰਦੇ ਆ। ਤੇ ਬਾਈ ਜੀ, ਕਿਹਦਾ ਬੱਚਾ ਏ?
ये देवराज रनिया का।
ਦੇਵਰਾਜ ਰਣੀਆਂ ਦਾ। ਆਪਣੇ ਫਾਰਮ ਦਾ ਨਾਮ ਕੀ ਆ?
Navjot stud farm.
Navjot stud farm ਤੋਂ ਆਏ ਆ ਬਾਈ ਹੁਣੀ। ਦੋ ਜਾਨਵਰ ਲਿਆਂਦੇ ਇੱਧਰ, ਇੱਕ ਇੱਧਰ ਆ, ਇੱਕ ਇੱਧਰ ਆ। ਇਹ ਦੇਵਰਾਜ ਰਣੀਏ ਦਾ ਬੱਚਾ?
हाँ जी।
ਤੇ ਇਹਦੀ ਹਾਈਟ ਕਿੰਨੀ ਹੋ ਗਈ ਹੈ ਜੀ?
62 ਇੰਚ।
62 ਇੰਚ ਹਾਈਟ ਹੋ ਗਈ।
हाँ जी।
ਉਮਰ ਇਹਦੀ ਕਿੰਨੀ ਹੋਊਗੀ?
4.5 साल।
6.5 ਸਾਲ?
4।
4?
हाँ।
4.5 ਸਾਲ ਸੱਜਣੋ ਉਮਰ ਹੈ ਇਹਦੀ। ਅਗਰੈਸਿਵ ਬਹੁਤ ਆ, ਮੇਲੇ ਵਿੱਚ ਸਭ ਤੋਂ ਜ਼ਿਆਦਾ ਅਗਰੈਸਿਵ ਘੋੜਾ ਇਹੀ ਲੱਗ ਰਿਹਾ। ਮੱਥੇ ਪਟਾ, ਦੋ ਪੈਰ ਚਿੱਟੇ, ਤਿੰਨ?
हाँ जी, दो पैर, तीन।
ਤਿੰਨ ਪੈਰ ਚਿੱਟੇ ਆ, ਮੱਥੇ ਪਟਾ। ਤੇ ਸਟੱਡ ਸਰਵਿਸ ਵਾਸਤੇ ਓਪਨ ਆ। ਤੇ ਦੇਵਰਾਜ ਰਣੀਆਂ ਦਾ ਬੱਚਾ ਨਾ ਇਹ?
हाँ जी, ਡਾਇਰੈਕਟ।
ਡਾਇਰੈਕਟ। ਤੇ ਹਾਈਟ ਇਹਦੀ ਕਿੰਨੀ ਆ?
62 ਇੰਚ।
62 ਇੰਚ ਇਹਦੀ ਹਾਈਟ ਹੋ ਗਈ। ਤੇ ਸਟੱਡ ਫੀਸ ਇਹਦੀ ਕੀ ਰੱਖੀ ਹੋਈ ਹੈ?
31,000।
31,000 ਫੀਸ ਹੈ ਇਹਦੀ। ਤੇ ਆਪਣਾ ਕੰਟੈਕਟ ਨੰਬਰ?
कॉन्टैक्ट नंबर तो यार मेरे को याद नहीं अंकल के।
ਕੰਟੈਕਟ ਨੰਬਰ ਇਹਨਾਂ ਦਾ ਵੀਡੀਓ ਤੇ ਲਾ ਦਾਂਗੇ, ਜੇ ਕਿਸੇ ਨੇ ਕੰਟੈਕਟ ਕਰਨਾ ਉਹ ਕੰਟੈਕਟ ਕਰ ਸਕਦਾ। ਤੇ ਘੋੜਾ ਤੁਸੀਂ ਸਾਹਮਣੇ ਵੇਖ ਹੀ ਰਹੇ ਹੋ।